ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਮਿੱਤਰੋ। ਕੋਟ ਈਸੇ ਖਾਂ ਪਿੰਡ ਦੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ। ਕਬੱਡੀ ਦੀ ਇੰਡਸਟਰੀ ਦੇ ਵਿੱਚ ਬੁਲਾਰਿਆਂ ਦੇ ਵਿੱਚ ਵੱਡਾ ਨਾਮ ਆਉਂਦਾ ਵਾ ਖੋਸੇ ਕੋਟਲੇ ਪਿੰਡ ਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ। ਇਹ ਬਾਈ ਮੈਂਹ ਜਿਹੜੀ ਖੜੀ ਆ, ਇਹ ਮਿੱਤਰੋ ਖੜੀ ਆ ਜਦੋਂ ਆਪਾਂ ਖੋਸੇ ਕੋਟਲੇ ਤੋਂ ਗਲੋਟੀ ਵਾਲੀ ਸਾਈਡ ਨੂੰ ਮੁੜਦੇ ਆ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਮੈਂ ਇਹਦੇ ਦਰਸ਼ਨ ਕਰਵਾਉਣਾ ਵਾ, ਜਾਣਕਾਰੀ ਲੈ ਕੇ ਦਿੰਨਾ ਵਾ ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ। ਆਓ ਮਿਲਦੇ ਆ ਬਾਈ ਨੂੰ, ਆਪਾਂ ਕਰਦੇ ਸਾਰੀ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਵੱਡੇ ਬਾਈ ਠੀਕ ਠਾਕ ਆ ਮੇਰਾ ਭਰਾ?
ਠੀਕ ਹੈ ਜੀ, ਹਾਂਜੀ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾ।
ਹਾਂਜੀ ਵਧੀਆ ਜੀ, ਆਪਣੇ ਦੱਸੋ।
ਐ ਵੀ ਕਿਰਾਂ ਦੀ ਚਿਹਰਾ ਦਿਖਾ ਦੇ ਮੇਰੇ ਚਾਹਣ ਵਾਲਿਆਂ ਨੂੰ, ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ ਇਹਨਾਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂ, ਹੋਰ ਘਰੇ ਸੁਣਾ ਪਹਿਲਾਂ ਕਿਵੇਂ?
ਠੀਕ ਆ ਜੀ, ਵਧੀਆ ਜੀ ਆਪਣੇ।
ਓਕੇ ਆ ਜਮਾ? ਠੀਕ ਆ ਬਾਈ।
ਹਾਂਜੀ ਓਕੇ ਹੈ ਜੀ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੇ?
ਨਾਮ ਮੇਰਾ ਜੀ ਜਸਪ੍ਰੀਤ ਸਿੰਘ ਜੀ, ਖੋਸਾ ਕੋਟਲਾ।
ਹਾਂਜੀ, ਜਸਪ੍ਰੀਤ ਸਿੰਘ।
ਹਾਂਜੀ
ਜਸਪ੍ਰੀਤ ਸਿੰਘ ਖੋਸਾ ਕੋਟਲਾ।
ਹਾਂਜੀ
ਜਸਪ੍ਰੀਤ ਬਾਈ, ਘਰ ਤਾਂ ਆਪਣਾ ਗਲੋਟੀ ਵਾਲੀ ਸੜਕ ਤੇ ਹੀ ਆ ਗਿਆ ਹਨਾ? ਠੀਕ ਹੈ।
ਹਾਂਜੀ ਹਾਂਜੀ ਬਾਈ ਜੀ।
ਅੱਛਾ, ਕਈ ਵਾਰੀ ਨਾ ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਫੋਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਵੀ ਕਿਹਨਾਂ ਦੇ ਘਰੇ ਜਾਣਾ?
ਇਹ ਆਪਣੇ ਜੀ ਵੱਜਦੇ ਆ ਥਾਣੇ ਡੇਅਰੀ ਵਾਲਿਆਂ ਦੇ ਘਰੇ ਆਉਣਾ ਜੀ।
ਥਾਣੇ ਡੈਰੀ ਵਾਲਿਆਂ ਦੇ ਘਰੇ।
ਹਾਂਜੀ, ਜਾਂ ਸ਼ਿੰਦਾ ਡੇਅਰੀ ਵਾਲਾ ਮੇਰਾ ਡੈਡੀ ਦਾ ਨਾਂ।
ਠੀਕ ਹੈ ਵੀਰੇ, ਸ਼ਿੰਦਾ ਡੈਰੀ ਵਾਲਾ ਜਾਂ ਥਾਣੇ ਡੈਰੀ ਵਾਲਾ, ਜਿਹਨੂੰ ਮਰਜ਼ੀ ਪੁੱਛ ਲਵੇ।
ਹਾਂਜੀ ਪੁੱਛ ਲਓ। ਹਾਂਜੀ,
ਠੀਕ ਆ। ਅੱਛਾ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਹੈ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਜੀ ਤੀਜੇ ਸੂਏ ਸੂਣੀ ਇਹਨੇ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ, ਇਹਦੇ ਜੀ ਇੱਕ ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਪਏ ਜਾਂਦੇ ਸੂਣ ਦੇ ਵਿੱਚ? ਇੱਕ ਤਰੀਕ ਨੂੰ ਦਿਨ ਪੂਰੇ, ਅੱਜ ਤੀਹ ਹੋ ਗਈ, ਕੱਲ੍ਹ ਨੂੰ ਹੋ ਜਾਣਗੇ।
ਹਾਂਜੀ, ਵੈਸੇ ਤਾਂ ਚਾਰ ਪੰਜ ਛੇ ਦਿਨ ਵੀ ਲੈ ਸਕਦੇ।
ਪੰਜ ਛੇ ਦਿਨ ਲੈ ਹੀ ਜਾਣੇ, ਮੈਂ ਦੱਸੀ ਜਾਂਦੀ ਵੀਰੇ।
ਹਾਂਜੀ ਹਾਂਜੀ।
ਦੁੱਧ ਕਿੰਨਾ ਚੋਂਦਾ ਰਿਹਾ ਭਰਾ ਜਿਹੜਾ ਚੋਣ ਵਾਲਾ ਕੰਡੇ ਤੇ ਲਾਉਣਾ ਵਾ?
ਆਪਣਾ ਜੀ ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ ਸੀਗਾ ਜੀ।
ਚੌਦਾਂ ਪੰਦਰਾਂ ਲੀਟਰ ਦੁੱਧ ਆਪਾਂ ਚੋਂਦੇ ਰਹੇ ਹਾਂ।
ਹਾਂਜੀ, ਠੰਡੀ ਆ ਜੀ, ਲੰਮਾ ਟਾਈਮ ਮਿਲਦੀ ਆ।
ਚੋਣ ਚਾਣ ਨੂੰ ਠੰਡੀ ਹੈ ਵੀਰੇ? ਠੀਕ, ਕਿੰਨਾ ਕੁ ਟਾਈਮ ਪਿਆ ਜਾਂਦੀ? ਸੱਤ ਅੱਠ ਮਹੀਨੇ ਦੁੱਧ ਕੇ?
ਵਧੀਆ ਜੀ, ਆਰਾਮ ਨਾਲ।
ਠੀਕ ਆ ਵੱਡੇ ਬਾਈ। ਅੱਛਾ, ਐਤਕੀ ਇਹ ਸਾਂਢ ਤੋਂ ਕ੍ਰੋਸ ਕਰਾਈਏ ਜਾਂ ਟੀਕਾ ਭਰਾਇਆ ਵਾ?
ਹਾਂਜੀ, ਨਹੀਂ ਇਹ ਬਾਬਰ ਬੰਦ ਦਾ ਭਰਾ ਹੈ ਜੀ ਇਹਦੇ,
ਬਾਬਰ ਵੰਨ ਦਾ ਇਹਨੂੰ ਟੀਕਾ ਭਰਾਇਆ ਹੋਇਆ, ਨੀਲੀ ਰਾਵੀ ਵਾਲੇ ਦਾ। ਕਿਆ ਬਾਤ ਆ ਵੀਰੇ।
ਨੀਲੀ ਰਾਵੀ ਦਾ ਜੀ।
ਅੱਛਾ ਵੱਡੇ ਬਾਈ, ਜਿਵੇਂ ਚੋਣ ਚਾਣ ਨੂੰ ਪੋਲੀ ਜਾਵਾਂ, ਜੇ ਕੋਈ ਆਪਣੇ ਵਰਗਾ ਭਰਾ ਘਰੇ ਰੱਖਣ ਨੂੰ ਲੈ ਜੇ, ਲਾਂਭਾ ਤਾਂ ਨਹੀਂ ਆਉਂਦਾ?
ਪੋਲੀ ਆ। ਹਾਂਜੀ, ਨਹੀਂ ਲਾਂਭਾ ਨਹੀਂ ਆਉਂਦੇ।
ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ ਦੇਣ ਲੈਣ ਵਾਲਾ?
ਇਹਦਾ ਜੈ ਜੈ ਆਪਣਾ ਇੱਕ ਪੰਦਰਾਂ ਹੀ ਹੈ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਕਰ ਦਾਂਗੇ।
ਹਾਂਜੀ, ਆ ਮਾੜਾ ਹਾਂਜੀ ਕਰ ਦਾਂਗੇ ਥੋੜਾ ਬਹੁਤਾ ਮਾਨ ਤਾਨ।
ਤੋਰੀ ਵੀਰੇ, ਕੱਢੀ ਬਾਹਰ ਨੂੰ ਮੇਰਾ ਭਰਾ, ਖੋਲ ਦੇ, ਤੋਰ ਦੇ ਹੁਣ ਮਾੜਾ ਜਿਹਾ।
ਠੀਕ ਹੈ ਜੀ।
ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। ਸੂਣ ਦੇ ਵਿੱਚ ਹਜੇ ਪੰਜ ਸੱਤ ਦਿਨ ਟੌਰਾਂ ਨਾਲ ਲੈ ਜਾਣੇ ਆ। ਕਾਗਜ਼ੀ ਦਿਨ ਜਿਹੜੇ ਆਪਣੇ ਲਿਖੇ ਹੁੰਦੇ ਆ, ਉਹ ਇਹਦੇ ਇੱਕ ਤਰੀਕ ਨੂੰ ਪੂਰੇ ਹੋ ਜਾਣੇ ਆ ਮਿੱਤਰੋ। ਮਧਰੀ ਦਰਮਿਆਨੇ ਸਾਈਜ਼ ਦੇ ਵਿੱਚ ਨਾ ਮਧਰੀ ਡੋਲ ਦੀ ਹੁੰਦੀ ਆ। ਦਰਮਿਆਨਾ ਸਾਈਜ਼ ਹੁੰਦਾ ਵੀ ਮੈਂਹ ਬਾਹਲੀ ਛੋਟੀ ਆ, ਮਧਰੀ ਡੋਲ ਦਾ ਮਤਲਬ ਹੁੰਦਾ ਵੀ ਆਮ ਮਹੀਆਂ ਦੇ ਮੁਕਾਬਲੇ ਕੱਦ ਇਸ ਮੈਂਹ ਦਾ ਚੰਗਾ ਵਾ ਮਿੱਤਰੋ। ਸਰੀਰ ਕਾਲਾ ਪੱਖ ਤੇ ਮਜ਼ਬੂਤ ਬਹੁਤ ਆ, ਪੇਟ ਦੀ ਖੁੱਲੇ ਡੁੱਲੇ ਦੀ ਆ, ਪੁੜਾ ਪੜਾ ਤੇ ਲੇਵੇ ਲੂਵੇ ਦੀ ਬਣਾਵਟ ਬਾਕਮਾਲ ਆ।
ਥੱਲੋਂ ਬੜੀ ਪੱਧਰੀ ਤੇ ਸਮੱਧਰੀ ਮੈਂਹ ਆ ਮਿੱਤਰੋ। ਕਰਮ ਵਾਲੀ ਦੇ ਵਿੱਚ ਨੀਲੀ ਰਾਵੀ ਦੇ ਕਰੈਕਟਰ ਪੂਰੇ ਰੱਖਦੀ ਆ, ਪਰ ਆਉਂਦੀ ਗ੍ਰੈਡਰ ਮੱਝਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਕੁਆਲਿਟੀ ਆ ਜਿਹੜੀ ਪਿੰਡੇ ਦੀ, ਬਾਡੀ ਦੀ, ਸਿਰ ਦੀ, ਮੂੰਹ ਦੀ, ਮੱਥੇ ਦੀ, ਉਹ ਨੀਲੀ ਰਾਵੀ ਵਾਲੇ ਪੱਖ ਦੇ ਵਿੱਚ ਰੰਗ ਜ਼ਰੂਰ ਥੋੜਾ ਜਿਹਾ ਬਦਲ ਗਈ ਹੈ ਤੇ ਤਾਂ ਕਰਕੇ ਇਹਨਾਂ ਨੂੰ ਗ੍ਰੇਡਡ ਮੱਝਾਂ ਕਿਹਾ ਜਾਂਦਾ ਮਿੱਤਰੋ। ਚੌਦਾਂ ਪੰਦਰਾਂ ਕਿਲੋ ਦੁੱਧ ਦੀ ਮਾਲਕਣ ਆ ਕਰਮ ਵਾਲੀ, ਟੌਰਾਂ ਦੇ ਨਾਲ ਚੌਦਾਂ ਕਿਲੋ ਤੁਹਾਡੇ ਘਰੇ ਦੁੱਧ ਪਾਈ ਜਾਊਗੀ। ਦੁਨੀਆ ਦਾ ਮਹਾਨ ਸੀਮਨ ਆ ਜਿਹੜਾ ਬਾਬਰ ਵਨ, ਉਹ ਸੀਮਨ ਤੋਂ ਕਰਮ ਵਾਲੀ ਗੱਭਣ, ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਵਾ। ਆ ਬਾਈ ਉਰੇ ਆਈ ਮਾੜਾ ਜਿਹਾ ਇੱਧਰ, ਮਾੜਾ ਜਿਹਾ ਮੇਰੇ ਕੋਲੇ ਚੱਲ ਕੇ ਆ ਯਾਰ, ਯਾਰਾ ਤੈਨੂੰ ਨਾ ਵਿਖਾਇਆ ਤੇ ਆ ਆ ਚੋਬਰ ਦੀ ਉਮਰ ਦਾ ਅੰਦਾਜ਼ਾ ਲਾ ਕੇ ਦੱਸਿਆ ਜੇ ਮੈਨੂੰ ਕਿੰਨੀ ਹੋਊਗੀ ਕਮੈਂਟਾਂ ਦੇ ਵਿੱਚ।
ਉਧਰ ਨੂੰ ਝਾਕ ਵੀਡੀਓ ਵਾਲਾ।
ਚਾਰੇ ਪਾਸੇ ਤੋਂ ਪੱਥਰ ਵਰਗਾ ਪਿਆ, ਸੱਤ ਸੱਤ ਪੰਡਾ ਘਾਹ ਦੀਆਂ ਬਾਹਰੋਂ ਵੱਢ ਕੇ ਕੱਲਾ ਬੰਦਾ ਲੈ ਆਉਂਦਾ, ਤੇ ਇੱਥੇ ਮੇਰੇ ਵਰਗਾ ਵੱਢ ਕੇ ਦੋ ਪੰਡਾ ਤੇ ਦੋ ਦਿਨ ਉੱਠਿਆ ਹੀ ਨਹੀਂ ਜਾਂਦਾ, ਗੋਡੇ ਹੀ ਮਿਲਾਉਂਦਾ ਫਿਰਦਾ।
ਇਹ ਸੇਵਾਦਾਰ ਆ ਸਾਡਾ ਮੱਝਾਂ।
ਹਾਂ ਆ ਬਾਈ ਮਿਹਨਤ ਆ ਬਾਈ ਦੀ, ਸਰੀਰ ਦਾ ਵੇਖ ਮੁੜਕਾ ਦੱਸਦਾ। ਬਾਈ ਨਾਮ ਕੀ ਹੈ ਫਿਰ ਤੇਰਾ?
ਆਸਾ ਸਿੰਘ ਆ ਜੀ।
ਆਸਾ ਸਿੰਘ। ਆਹ ਪਿੰਡ ਹੀ ਆ ਬਾਈ ਫਿਰ?
ਆਈ ਹੋਈ ਹੈ।
ਇਹ ਹੀ ਖੋਸਾ ਕੋਲ।
ਠੀਕ ਆ ਬਾਈ। ਉਮਰ ਕਿੰਨੀ ਹੋ ਗਈ ਬਾਈ ਦੱਸੀ? ਉਰੇ ਹੀ ਮਾੜਾ ਮੇਰੇ ਨੇੜੇ ਆਈ ਮਾੜਾ।
ਆਪਣੀ ਘੱਟ ਤੋਂ ਘੱਟ ਸੱਠ ਸਾਲ ਦੀ ਉਮਰ ਹੈ, ਸੱਠ ਸਾਲ ਦੀ ਉਮਰ ਹੈ ਆ ਪੂਰੀ ਹੀ।
ਕਿੰਨੀ? ਸੱਠ ਸਾਲ ਪੂਰੀ ਉਮਰ ਹੋ ਗਈ। ਠੀਕ ਆ ਬਾਈ।
ਤੇ ਚਾਰ ਜਵਾਕ ਆ, ਦੋ ਕੁੜੀਆਂ ਦੋ ਮੁੰਡੇ ਆ।
ਦੋ ਕੁੜੀਆਂ ਦੋ ਮੁੰਡੇ, ਕਿਆ ਬਾਤ ਆ ਬਾਈ।
ਹਾਂਜੀ, ਇੱਕ ਵੱਡੀ ਕੁੜੀ ਵਿਆਹਤੀ, ਇੱਕ ਵਿਆਹਤੀ।
ਤੇ ਇਹ ਬਾਈ ਦੇ ਨਾਲ ਹੀ ਆ ਫਿਰ ਯਾਰੀ ਪੱਕੀ?
ਹਾਂ, ਇਹਦੇ ਨਾਲ ਹੀ ਆ, ਇੱਥੇ
ਮੈਨੂੰ ਦੋ ਸਾਲ ਇਹਦੇ ਨਾਲ ਹੋ ਗਏ
ਹਾਂ
ਦੁੱਧ ਲੱਸੀ ਦਹੀਂ ਵਾਧੂ ਰੱਖੀ ਦੇ ਨੂੰ।
ਤੇ ਹੁਣ ਇਹਦੇ ਚਾਚੇ ਦਾ ਘਰ ਆਹ, ਤੇ ਸੱਤ ਸਾਲ ਮੈਂ ਇੱਧਰ ਲਾਏ ਸੀ, ਦੋ ਇੱਧਰ।
ਕਹਿੰਦਾ ਸੱਤ ਸਾਲ ਤੇ ਇੱਧਰ, ਦੋ ਸਾਲ ਤੇਰੇ, ਨੌ ਸਾਲ ਹੋ ਗਏ ਤੈਨੂੰ ਇਸ ਵੇੜੇ।
ਨੌ ਸਾਲ ਹੋ ਗਏ, ਹਾਂਜੀ।
ਕਿਆ ਬਾਤ ਆ, ਪੱਥਰ ਵਰਗਾ ਪਿਆ ਚਾਰੇ ਪਾਸੇ, ਬਾਬਾ ਮਿਹਰ ਕਰੇ।
ਪੂਰਾ ਅੰਗ ਪਰ ਹਜੇ ਮਹਾਰਾਜ ਦੀ ਕਿਰਪਾ ਚਾਹੀਦੀ, ਮੇਰਾ ਜਮਾਂ ਅੰਗ ਪਰ ਪੂਰਾ ਨਹੀਂ ਦੁਖਦਾ ਇਹਦਾ,
ਤੈਨੂੰ ਸਰੀਰ ਤੇਰਾ ਥੱਕਦਾ ਤਾਂ ਨਹੀਂ ਹੋਣਾ?
ਨਹੀਂ ਥੱਕਦਾ ਨਹੀਂਗਾ,
ਜਮਾਂ ਜਮਾਂ ਨਹੀਂ ਪੂਰਾ ਵੀ।
ਸਹੀ ਇਮਾਨਦਾਰੀ ਨਾਲ ਨਸ਼ਾ ਪੱਤਾ ਕੋਈ?
ਨਸ਼ਾ ਤਾਂ ਆਪਣਾ ਕੋਈ ਨਹੀਂ, ਕੱਲਾ ਪੈਗ ਪੁੱਗ ਤੇ ਲਾ ਲਈਦਾ ਇਹ, ਕੱਲਾ ਪੈਗ
ਉਹ ਤਾਂ ਚੱਲ ਕੋਈ ਨਹੀਂ, ਉਹ ਤਾਂ ਦਵਾ ਹੱਸੇ ਬਾਪੂ,
ਪੈਗ ਹੀ ਲਾਉਂਦਾ ਜੀ।
ਕੱਲਾ ਪੈਗ ਹੀ ਆ, ਕੋਈ ਹੋਰ ਨਸ਼ਾ ਆਪਣਾ ਕੋਈ ਨਸ਼ਾ ਨਹੀਂ ਗਾ।
ਉਹਦਾ ਦਵਾ ਵਾ, ਪੈਗ ਥੋੜਾ ਯਾਰ, ਉਹਦਾ
ਇਹ ਤਾਂ ਹੀ ਆਪ ਆਪਾਂ
ਹੋਰ ਨਹੀਂ, ਗੋਲੀ ਗਾਲੀ ਨਾ
ਦਵਾ,
ਪੂਰੇ ਕੰਮ ਕਰਦੇ ਸੀ,
ਡੋਡੇ ਵਿਚਾਰਾ ਕੁਛ ਨਹੀਂ,
ਨਸ਼ਾ
ਕੁਛ ਨਹੀਂ ਖਾਂਦਾ ਮੈਂ,
ਕੋਈ ਨਹੀਂਗਾ।
ਕੋਈ ਨਹੀਂ ਹੈ। ਕਿਆ ਬਾਤ ਆ ਬਾਈ, ਜਿਉਂਦਾ ਰਹਿ ਬਾਈ, ਤੈਨੂੰ ਸਲਾਮ ਆ।
ਜਮਾਂ ਕੁਛ ਨਹੀਂ।
ਚਾਰੇ ਪਾਸੇ ਤੋਂ ਪੱਥਰ ਵਰਗਾ ਪਿਆ ਬਾਈ, ਕਿਉਂਕਿ ਸਰੀਰ ਦੱਸਦਾ ਬੰਦੇ ਦਾ, ਨਾੜਾਂ ਦੱਸਦੀਆਂ।
ਫਿਰ ਫਿਰ ਆ ਪੰਜਾਹ ਕਿਲੋ ਦੀ ਬੋਰੀ ਮੈਂ ਇਹ ਥੱਬਾ ਭਰ ਕੇ ਮੋਢੇ ਰੱਖ ਲੈਂਦਾ ਸੀ, ਤੇ ਕਈ ਕਹਿਣਗੇ ਬਾਈ ਬਾਈ ਬੋਰੀ ਚਕਾਈ।
ਅੱਛਾ
ਮੈਂ ਕਿਹਾ
ਕਈ ਦੇ ਤਾਂ ਬਈ
ਮੈਂ
ਪੁੱਤਰੋ, ਮੈਂ ਕਿਹਾ ਬੋਰੀ ਭੈਣ ਚੋ ਮੈਂ ਕੱਲਾ ਚੱਕ ਕੇ ਰੱਖ ਲੈਣਾ।
ਯਾਰ ਐਂ ਆਉਂਦਾ ਜਿਵੇਂ ਅੱਠ ਸੌ ਪਚਵੰਜਾ ਆਉਂਦਾ ਇਹ।
ਕਹਿੰਦਾ ਯਾਰ ਤੇਰੇ ਜਾਨ ਤੇਰੇ ਵਿੱਚ ਬਹੁਤ ਹੈ।
ਹੂੰ ਹੂੰ ਹੂੰ
ਕਈ ਕੋਈ ਦੇ ਐ ਵੱਧਦਾ ਯਾਰ ਆ ਬੜਾ ਜਿਵੇਂ ਜਿਵੇਂ ਗਰਮ ਹੁੰਦਾ।
ਮੈਂ ਕਿਹਾ ਜਿਵੇਂ ਹੁਣ ਟਰਾਲੀ ਭਰ
ਹੂੰ ਐ ਨਾ ਬਾਈ, ਗੱਲ ਪਤਾ ਕੀ ਆ ਜਾਂਦੀ ਹੈ ਵੱਡੇ ਵੀਰੇ, ਜਿਹੜਾ ਨਸ਼ਾ ਸਰੀਰ ਨੂੰ ਖਤਮ ਕਰ ਜਾਂਦਾ, ਤਾਕਤ ਖਤਮ।
ਹੂੰ ਖਤਮ ਕਰ ਦਿੰਦਾ।
ਇੱਕ ਵਾਰੀ ਤਾਂ ਉਹ ਪਾਵਰ ਦਿੰਦਾ ਜਦੋਂ ਜਾਂਦਾ ਅੰਦਰ, ਹੌਲੀ
ਹੂੰ
ਇੱਕ ਇਹਦੀ ਨਾ ਹੋਰ ਬਈ ਇਹਦੀ ਲਿਮਟ ਵੇਖੀ, ਮੈਂ ਇੱਥੇ ਵੀ ਇਹਨੂੰ ਦਾਰੂ ਲਿਆ ਕੇ ਦਿੰਦਾ ਰਿਹਾ।
ਹੌਲੀ ਹੌਲੀ ਹੌਲੀ। ਹਾਂ
ਇਹਨੇ ਇੱਕ ਪਊਆ ਤੇ ਅੱਧਾ ਪਊਆ ਬਸ, ਡੇਢ ਪਊਏ ਦੀ ਲਿਮਟ ਆ,
ਬਾ ਡੇਢ ਹੀ ਪੀਣਾ ਬਸ,
ਹਾਂ ਠੀਕ ਆ।
ਲਾਲਚ ਨਹੀਂ ਕਰਨਾ।
ਹਾਂ ਹੂੰ
ਪੀਣਾ ਡੇਢ ਹੀ ਆ, ਪਰ ਸਾਰੀ ਦਿਹਾੜੀ ਤਿਆਰ ਹੋਵੇ ਨਾ, ਐ ਨਹੀਂ ਪੀ ਲੋ।
ਹਾਂ, ਬਸ ਉਹੀ ਇਹਦਾ ਨਸ਼ਾ
ਇਹ
ਹੂੰ
ਵੀ ਬਸ, ਬਾਕੀ ਦਹੀਂ ਲੱਸੀ ਵਿਚਾਰਾ।
ਹਾਂ ਅੱਛਾ ਮੇਰੇ ਮਿੱਤਰੋ, ਤੇ ਇਹ ਬਾਈ ਇਹ ਬਾਈ ਦੀ ਤੁਹਾਨੂੰ
ਇਹਦੀ ਵੀਡੀਓ ਬਣਦੀ ਆਸੇ ਦੀ। ਹਾਂ,
ਇਹ ਬਣਾਈ ਜਾਂਦੇ ਨਾ, ਇਹਨਾਂ ਗੱਲਾਂ ਕਰੀ ਜਾਂਦਾ, ਬਣਾਈ ਜਾਂਦੇ।
ਤਾਂ ਮੈਂ ਦਿਖਾਇਆ ਕਿਉਂਕਿ ਬਾਈ ਸਰੀਰ ਗਵਾਉਣਾ ਨਹੀਂ ਚਾਹੀਦਾ ਕਿਸੇ ਨੂੰ ਵੀ। ਸਰੀਰ ਦੀ ਮਿਹਨਤ ਹਰ ਵੇਲੇ ਲਾ ਕੇ ਰੱਖਿਆ ਕਰੋ। ਸਰੀਰ ਨੂੰ ਜਿੰਨਾ ਵੀ ਸਰੀਰ ਨੂੰ ਵਾਹਿਆ ਜਾਂਦਾ ਸਾਰੇ ਦਿਨ ਦੇ ਵਿੱਚ ਵਾਹ ਲਿਆ ਕਰੋ। ਸਰੀਰ ਦੀ ਤਸੱਲੀ ਕਰਾ ਕੇ ਰੱਖਿਆ ਕਰੋ। ਕੋਈ ਰਾਤ ਨੂੰ ਸੌਣ ਲੱਗੇ ਨਾ ਜਦੋਂ ਤੁਸੀਂ ਤੇ ਪੈਂਦਿਆਂ ਸਾਰ ਜਦੋਂ ਤੁਹਾਨੂੰ ਨੀਂਦ ਆਉਂਦੀ ਆ, ਤੇ ਜੇ ਤੁਸੀਂ ਪਾਸੇ ਮਾਰਦੇ ਹੋ ਤਾਂ ਸਮਝ ਲਓ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਹੋਣ ਵਾਲੇ ਆ ਮਿੱਤਰੋ। ਇਹ ਅੱਜ ਦੀ ਵੀਡੀਓ ਵਿੱਚ ਜਾਣਕਾਰੀ ਸੀ। ਵੀਰੇ ਨੰਬਰ ਦੇ ਦੀ ਕਿਰਾ ਆਪਦਾ ਮੈਨੂੰ
ਆਪਣਾ ਜੀ ਉਨਾਸੀ ਸੱਤ ਚੌਂਤੀ ਪੈਂਹਠ ਚਾਰ ਇਕਾਹਠ, ਉਨਾਸੀ ਸੱਤ ਚੌਂਤੀ ਪੈਂਹਠ ਚਾਰ ਇਕਾਹਠ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਬਾਈ, ਇਹ ਨੰਬਰ ਤੇ ਬਾਈ ਨਾਲ ਕਰ ਲਿਆ ਜੇ ਰਾਬਤਾ ਕਾਇਮ ਮਿੱਤਰੋ। ਚੰਗਾ ਵੀ ਆਸਾ ਸਿਆ ਬਾਈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਸੱਜਣੋ, ਹੋਰ ਫਿਰ ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ।